ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਦੁਬਾਰਾ ਵਧਣ ਲੱਗੀਆਂ ਨੇ। ਦਰਅਸਲ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਤਲਬ ਕਰ ਲਿਆ ਗਿਆ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਐਸਆਈਟੀ ਦੇ ਵੱਲੋਂ ਦੁਬਾਰਾ ਤਲਬ ਕੀਤਾ ਗਿਆ, ਦੁਬਾਰਾ ਸੰਮਨ ਭੇਜੇ ਗਏ ਨੇ ਔਰ ਦੁਬਾਰਾ ਪਟਿਆਲਾ ਸਿਵਲ ਲਾਈਨਜ਼ ਪੇਸ਼ ਹੋਣ ਲਈ ਹੁਕਮ ਜਾਰੀ ਹੋਏ ਨੇ। ਇਸ ਤੋਂ ਪਹਿਲਾਂ ਫਰਵਰੀ ਮਹੀਨੇ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਗਿਆ ਸੀ, ਪਰ ਉਸ ਵੇਲੇ ਕਿਸਾਨੀ ਅੰਦੋਲਨ ਆਪਣੇ ਚਰਮ ਤੇ ਸੀ ਔਰ ਸਾਰੇ ਸੂਬੇ ਦੀ ਪੁਲਿਸ ਦੀ ਕੰਸੰਟ੍ਰੇਸ਼ਨ ਜਿਹੜੀ ਸੀ ਉਹ ਬਾਰਡਰਾਂ ਦੇ ਉੱਤੇ ਸੀ, ਹਰਿਆਣਾ ਪੰਜਾਬ ਦੇ ਬਾਰਡਰਾਂ ਦੇ ਉੱਤੇ ਸੀ, ਜਿਸ ਵਾਸਤੇ ਉਦੋਂ ਇਸ ਜਾਂਚ ਨੂੰ ਪਰਸਿਊ ਨਹੀਂ ਕੀਤਾ ਗਿਆ। ਪਰ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਬੁਲਾਇਆ ਗਿਆ, ਸੰਮਨ ਜਾਰੀ ਕੀਤਾ ਗਿਆ। ਡਰੱਗ ਮਾਮਲੇ ਦੇ ਅਧੀਨ ਬਿਕਰਮ ਸਿੰਘ ਮਜੀਠੀਆ ਦੇ ਨਾਲ ਦੁਬਾਰਾ ਪੁੱਛ ਪੜਤਾਲ ਕੀਤੀ ਜਾਵੇਗੀ, ਦੁਬਾਰਾ ਇਸ ਮਾਮਲੇ ਦੇ ਉੱਤੇ ਘੋਖ ਕੀਤੀ ਜਾਵੇਗੀ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਦੁਬਾਰਾ ਵਧਣ ਲੱਗੀਆਂ ਨੇ। ਦਰਅਸਲ ਬਿਕਰਮ ਸਿੰਘ ਮਜੀਠੀਆ ਨੂੰ ਲਗਾਤਾਰ ਸੰਮਨ ਭੇਜੇ ਗਏ ਨੇ। ਇਸ ਤੋਂ ਪਹਿਲਾਂ ਵੀ ਲੰਘੇ ਸਾਲ ਵੀ ਲੰਘੇ ਸਾਲ ਆਖਰੀ ਜਿਹੜਾ ਸੰਮਨ ਹੈ ਉਹ ਦਸੰਬਰ ਦੀ ਆਖਰੀ ਤਰੀਕ ਨੂੰ ਹੀ ਭੇਜਿਆ ਗਿਆ ਸੀ ਐਸਆਈਟੀ ਦੇ ਪੁਰਾਣੇ ਮੁਖੀ ਦੇ ਵੱਲੋਂ, ਯਾਨੀ ਕਿ ਮੁਖਵਿੰਦਰ ਸਿੰਘ ਛੀਨਾ ਜਿਹੜੇ ਕਿ ਏਡੀਜੀਪੀ ਸਨ, ਉਹ ਸੇਵਾ ਮੁਕਤ ਹੁੰਦੇ ਨੇ ਤੇ ਉਸ ਤੋਂ ਬਾਅਦ ਐਸਆਈਟੀ ਦੀ ਵਾਗਡੋਰ ਜਿਹੜੀ ਹੈ ਉਹ ਪਟਿਆਲਾ ਦੇ ਨਵੇਂ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੌਂਪ ਦਿੱਤੀ ਜਾਂਦੀ ਹੈ ਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਐਸਆਈਟੀ ਦੇ ਵਿੱਚ ਕੁਝ ਫੇਰ ਬਦਲ ਵੀ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਅਤੇ ਐਸਪੀਡੀ ਯੋਗੇਸ਼ ਸ਼ਰਮਾ ਸ਼ਾਮਿਲ ਕਰ ਲਏ ਜਾਂਦੇ ਨੇ ਔਰ ਆਖਿਰਕਾਰ ਇਸ ਨਵੀਂ ਐਸਆਈਟੀ ਦੇ ਅਧੀਨ ਕਾਰਵਾਈ ਸ਼ੁਰੂ ਕਰ ਲਈ ਜਾਂਦੀ ਹੈ। ਇਸ ਨਵੀਂ ਐਸਆਈਟੀ ਦੇ ਅਧੀਨ ਬਿਕਰਮ ਸਿੰਘ ਮਜੀਠੀਆ ਨੂੰ ਤਲਬ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਦੇ ਕਰੀਬੀਆਂ ਨੂੰ ਤਲਬ ਕੀਤਾ ਜਾਂਦਾ, ਇੱਥੋਂ ਤੱਕ ਕਿ ਉਹਨਾਂ ਦੇ ਖਿਲਾਫ ਸ਼ਿਕਾਇਤ ਕਰਨ ਵਾਲਿਆਂ ਨੂੰ ਵੀ ਤਲਬ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਹੁਣ ਦੁਬਾਰਾ ਬਿਕਰਮ ਸਿੰਘ ਮਜੀਠੀਆ ਨੂੰ ਛੇ ਮਾਰਚ ਨੂੰ ਤਲਬ ਕੀਤਾ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਬੁਲਾਇਆ ਗਿਆ ਔਰ ਪਟਿਆਲਾ ਦੀ ਸਿਵਲ ਲਾਈਨਜ਼ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਸਿਵਲ ਲਾਈਨਜ਼ ਹੈੱਡਕੁਆਟਰ ਦੇ ਵਿੱਚ ਪੇਸ਼ ਹੋਣ ਦੇ ਹੁਕਮ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੇ ਗਏ ਨੇ। ਛੇ ਮਾਰਚ ਨੂੰ ਪੇਸ਼ ਹੋਣਗੇ। ਮੁਸ਼ਕਲਾਂ ਲਗਾਤਾਰ ਵੱਧਦੀਆਂ ਪਈਆਂ। ਦਰਅਸਲ ਇਹ ਮਾਮਲਾ ਜਿਹੜਾ ਆ ਇਹ ਦੋ ਹਜ਼ਾਰ ਤੇਰਾਂ ਤੋਂ ਚੱਲਦਾ ਆ ਰਿਹਾ। ਦੋ ਹਜ਼ਾਰ ਤੇਰਾਂ ਦਾ ਬਹੁ ਕਰੋੜੀ ਡਰੱਗ ਕੇਸ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਜੇਲ੍ਹ ਜਾਣਾ ਪਿਆ ਸੀ ਤੇ ਉਸ ਤੋਂ ਬਾਅਦ ਇਹ ਹਾਲਾਤ ਬਣੇ ਕਿ ਹੁਣ ਜਾ ਕੇ ਬਿਕਰਮ ਸਿੰਘ ਮਜੀਠੀਆ ਤੋਂ ਪੁੱਛ ਪੜਤਾਲ ਸ਼ੁਰੂ ਹੋਈ ਹੈ। ਐਸਆਈਟੀ ਬਣਾ ਲਈ ਜਾਂਦੀ ਹੈ। ਐਸਆਈਟੀ ਜਿਹੜੀ ਆ ਉਹ ਕਾਰਜਸ਼ੀਲ ਹੁਣ ਹੁੰਦੀ ਨਜ਼ਰ ਆਉਂਦੀ ਹੈ। ਲੰਘੇ ਸਾਲ ਅੰਤਲੇ ਮਹੀਨਿਆਂ ਦੇ ਵਿੱਚ ਐਸਆਈਟੀ ਜਿਹੜੀ ਹੈ ਉਹ ਕਾਰਜਸ਼ੀਲ ਹੁੰਦੀ ਨਜ਼ਰ ਆਉਂਦੀ ਹੈ ਔਰ ਹੁਣ ਉਸ ਤੋਂ ਬਾਅਦ ਲਗਾਤਾਰ ਸੰਮਨ ਜਿਹੜੇ ਨੇ ਉਹ ਭੇਜੇ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ ਨੂੰ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦਾ ਵੱਡਾ ਦਾਅਵਾ ਆ ਕਿ ਅਜੇ ਤੱਕ ਇਹ ਮਾਮਲਾ ਇੱਥੋਂ ਤੱਕ ਹੀ ਪਹੁੰਚਿਆ ਹੈ ਕਿ ਸਿਰਫ ਸੰਮਨ ਭੇਜੇ ਜਾ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੇ ਇੱਥੋਂ ਤੱਕ ਤੰਜ ਕੱਸੇ ਨੇ ਕਿ ਇੱਕ ਵੱਖਰੇ ਕਿਸਮ ਦੀ ਜਾਂਚ ਚੱਲ ਰਹੀ ਹੈ, ਜਿਸ ਦੇ ਵਿੱਚ ਅਜੇ ਤੱਕ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਇੱਕ ਵਾਰ ਵੀ ਕੋਈ ਰਿਕਵਰੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਇਹ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਨੇ ਸਾਧੇ ਨੇ, ਜਦਕਿ ਦੂਜੇ ਪਾਸੇ ਐਸਆਈਟੀ ਦੇ ਵੱਲੋਂ ਔਰ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਨੇ ਕਿ ਬਹੁਤ ਸਾਰੇ ਇਹੋ ਜਿਹੇ ਗਵਾਹ ਭੁਗਤਾਏ ਗਏ ਨੇ ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਏ ਦਾ ਨਾਮ ਲਿਆ ਆ ਔਰ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਇਹ ਸਾਰਾ ਕੁਝ ਇਸੇ ਤਰ੍ਹਾਂ ਚੱਲਦਾ ਆ ਰਿਹਾ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਡਰੱਗ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਨਾਲ ਕਿਸ ਕਿਸ ਪੱਧਰ ਤੇ ਪੁੱਛ ਪੜਤਾਲ ਪਹੁੰਚੇਗੀ, ਕੀ ਕੁਝ ਪੁੱਛਿਆ ਜਾਵੇਗਾ, ਹੁਣ ਕੀ ਇਹ ਅੰਤਲਾ ਸੰਮਨ ਹੋਵੇਗਾ, ਕੀ ਇਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦਾ ਸਾਹਮਣਾ ਕਰਨਾ ਪਵੇਗਾ, ਬਹੁਤ ਸਾਰੇ ਸਵਾਲ ਅਕਿਊਮੂਲੇਟ ਹੋ ਰਹੇ ਨੇ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਆਖਰਕਾਰ ਦੁਬਾਰਾ ਛੇ ਮਾਰਚ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਬੁਲਾ ਲਿਆ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਪਟਿਆਲਾ ਦੇ ਸਿਵਲ ਲਾਈਨਜ਼ ਦੇ ਵਿੱਚ ਛੇ ਮਾਰਚ ਨੂੰ ਤਲਬ ਕੀਤਾ ਗਿਆ। ਉੱਥੇ ਪੇਸ਼ ਹੋਣ ਦੇ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਆਖਿਰ ਇਸ ਪੇਸ਼ੀ ਤੋਂ ਬਾਅਦ ਕਿਹੜੇ ਨਵੇਂ ਤੱਥ ਸਾਹਮਣੇ ਆਉਣਗੇ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਵਾਪਸ ਪਹਿਲਾਂ ਵਾਂਗ ਭੇਜ ਦਿੱਤਾ ਜਾਵੇਗਾ, ਜੋ ਵੀ ਹੋਏਗਾ ਛੇ ਮਾਰਚ ਤੋਂ ਬਾਅਦ ਪਤਾ ਲੱਗੇਗਾ। ਫਿਲਹਾਲ ਹਾਲਾਤ ਤਣਾਅਪੂਰਵਕ ਨੇ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਹੋਰ ਕਾਰਵਾਈ ਕਰ ਦਿੱਤੀ ਗਈ ਹੈ।
Subscribe to One India channel and never miss an update.